ਨੂੰ ਜੈ masih ਦੀ। ਆਈਏ ਆਪਾਂ bible ਵਿੱਚੋਂ ਵਚਨ ਦੇਖਾਂਗੇ, ਕੂਚ ਇੱਕ ਅਧਿਆਇ ਦੀ ਪੰਜ ਆਇਤ ਤੋਂ ਲੈ ਕੇ ਉੱਨੀ ਆਇਤ ਤੱਕ। ਮਿਸਰ ਦੀ ਧਰਤੀ ਤੇ ਜਦੋਂ ਵੱਡਾ ਕਾਲ ਪੈ ਗਿਆ, ਉਸ ਸਮੇਂ ਯੂਸਫ ਯਕੂਬ ਦਾ ਵੱਖ ਕੀਤਾ ਹੋਇਆ ਇੱਕ ਪੁੱਤਰ ਸੀ, ਉਹ ਮਿਸਰ ਦਾ ਰਾਜਾ ਸੀ। ਯਕੂਬ ਅਤੇ ਉਸਦੇ ਬਾਕੀ ਪੁੱਤਰ ਅਕਾਲ ਦੇ ਸਮੇਂ ਮਿਸਰ ਆ ਗਏ। ਯੂਸਫ ਫਿਰ ਤੋਂ ਆਪਣੇ ਪਰਿਵਾਰ ਨਾਲ ਮਿਲ ਗਿਆ। ਉਹਨਾਂ ਨੇ ਗੋਸ਼ਨ ਦੀ ਧਰਤੀ ਉੱਤੇ, ਜਿਹੜੀ ਪੂਰੇ ਮਿਸਰ ਵਿੱਚ ਉਪਜਾਊ ਧਰਤੀ ਸੀ, ਗੋਸ਼ਨ ਵਿੱਚ ਰਹਿੰਦੇ ਸਨ। ਪਰਮੇਸ਼ਰ ਨੇ ਉਹਨਾਂ ਨੂੰ ਆਸ਼ੀਸ਼ ਦਿੱਤੀ। ਉਹਨਾਂ ਦੇ ਬਹੁਤ ਸਾਰੇ ਬੱਚੇ ਹੋਏ। ਉਹ ਇਸਰਾਈਲੀ ਸਨ। ਉਹ ਗੋਸ਼ਨ ਦੀ ਧਰਤੀ ਉੱਤੇ ਰਹਿਣ ਲੱਗ ਪਏ। ਅੱਗੇ ਅਸੀਂ ਵਚਨ 'ਚ ਦੇਖਦੇ ਹਾਂ, ਹੁਣ ਨਵਾਂ ਫਿਰੌਨ ਜਿਹੜਾ ਯੂਸਫ ਨੂੰ ਨਹੀਂ ਸੀ ਜਾਣਦਾ, ਮਿਸਰ ਤੇ ਰਾਜ ਕਰਨ ਲੱਗ ਪਿਆ। ਫਿਰੌਨ ਡਰ ਗਿਆ ਸੀ ਕਿ ਇਸਰਾਈਲੀ ਜਿਹੜੇ ਮਿਸਰ ਵਿੱਚ ਆਏ ਹਨ, ਗਿਣਤੀ ਵਿੱਚ ਵੱਧ ਗਏ ਹਨ। ਜੇਕਰ ਸਾਡੇ ਦੁਸ਼ਮਣ ਨਾਲ ਲੜਨ ਆ ਜਾਣ ਤਾਂ ਉਹਨਾਂ ਨਾਲ ਮਿਲ ਜਾਣ, ਅਸੀਂ ਉਹਨਾਂ ਸਾਹਮਣੇ ਕਿਵੇਂ ਖੜੇ ਹੋਵਾਂਗੇ? ਇਸ ਲਈ ਫਿਰੌਨ ਆਪਣੀ ਧਰਤੀ ਤੇ ਇਸਰਾਈਲ ਨੂੰ ਗੁਲਾਮ ਬਣਾ ਲਿਆ ਅਤੇ ਉਹਨਾਂ ਲਈ ਜੀਵਨ ਬੜਾ ਮੁਸ਼ਕਿਲ ਕਰ ਦਿੱਤਾ। ਉਹਨਾਂ ਦਾ ਜੀਣਾ ਹੀ ਮੁਸ਼ਕਿਲ ਕਰ ਦਿੱਤਾ। ਉਹਨਾਂ ਦੀ ਆਜ਼ਾਦੀ ਘੱਟ ਕਰ ਦਿੱਤੀ ਗਈ। ਉਹਨਾਂ ਦੀ ਧਰਤੀ, ਜਾਨਵਰ ਅਤੇ ਭੇਡਾਂ ਸਭ ਕੁਝ ਜ਼ਬਰਦਸਤੀ ਉਹਨਾਂ ਕੋਲੋਂ ਲੈ ਲਿਆ। ਉਹ ਸੂਰਜ ਨਿਕਲਣ ਤੋਂ ਸੂਰਜ ਡੁੱਬਣ ਤੱਕ ਕੰਮ ਕਰਦੇ ਸਨ। ਫਿਰੌਨ ਨੇ ਸਖਤ ਮਿਸਰੀ ਕੰਮ ਲੈਣ ਵਾਲਿਆਂ ਨੂੰ ਇਸਰਾਈਲੀਆਂ ਦੇ ਕੰਮ ਦੀ ਦੇਖ ਰੇਖ ਲਈ ਰੱਖਿਆ। ਉਹ ਸਤਾਏ ਗਏ। ਉਹਨਾਂ ਨੇ ਸਖਤ ਜੀਵਨ ਬਣਾ ਲਿਆ। ਉਹ ਕਮਜ਼ੋਰ ਅਤੇ ਬਿਮਾਰ ਹੋ ਗਏ। ਬਹੁਤਿਆਂ ਨੇ ਆਪਣੇ ਜਾਨਾਂ ਗਵਾ ਦਿੱਤੀਆਂ ਔਰ ਜ਼ਿਆਦਾ ਸਤਾਏ ਹੋਣ ਤੋਂ ਬਾਅਦ ਪਰਮੇਸ਼ਰ ਨੇ ਉਹਨਾਂ ਨੂੰ ਲਗਾਤਾਰ ਆਸ਼ੀਸ਼ ਦਿੱਤੀ। ਗਿਣਤੀ ਵਿੱਚ ਵਧਦੇ ਗਏ। ਉਹ ਮਿਸਰ ਵਿੱਚ ਇੱਕ ਸੌ ਤੀਹ ਸਾਲ ਤੱਕ ਰਹੇ, ਜਦ ਤੱਕ ਪਰਮੇਸ਼ਵਰ ਨੇ ਉਹਨਾਂ ਨੂੰ ਗੁਲਾਮੀ ਤੋਂ ਨਹੀਂ ਛੁਡਾਇਆ ਅਤੇ ਕਨਾਨ ਦੇਸ਼ ਦੇ ਵਾਅਦੇ ਦੇਸ਼ ਵਿੱਚ ਨਾ ਲੈ ਕੇ ਗਿਆ। ਗੁਲਾਮ ਕੌਣ ਹੁੰਦਾ ਹੈ? ਉਹ ਗੁਲਾਮ ਹੁੰਦਾ ਹੈ ਜਿਸ ਦੀ ਆਪਣੀ ਕੋਈ ਆਜ਼ਾਦੀ ਨਾ ਹੋਵੇ, ਆਪਣੇ ਜੀਵਨ ਉੱਤੇ ਕੋਈ ਹੱਕ ਨਾ ਹੋਵੇ। ਉਸ ਦੇ ਸਵਾਮੀ ਦਾ ਉਸ ਉੱਤੇ ਪੂਰਾ ਅਧਿਕਾਰ ਹੁੰਦਾ ਹੈ। ਫਿਰੌਨ ਨੇ ਇਸਰਾਈਲੀਆਂ ਨੂੰ ਨਾਸ਼ ਕਰਨ ਦੀ ਪੂਰੀ ਯੋਜਨਾ ਬਣਾਈ। ਉਸ ਨੇ ਦਾਈਆਂ ਨੂੰ ਹੁਕਮ ਦਿੱਤਾ, ਸਾਰੇ ਇਸਰਾਈਲੀ ਨਰ ਬੱਚਿਆਂ ਨੂੰ ਮਾਰ ਦੇਣ। ਫਿਰੌਨ ਨੇ ਦਾਈਆਂ ਨੂੰ ਆਖਿਆ, ਹਰ ਨਰ ਬੱਚਾ ਜਿਹੜਾ ਪੈਦਾ ਹੋਵੇ, ਤੁਸੀਂ ਉਸ ਨੂੰ ਨੀਲ ਨਦੀ ਵਿੱਚ ਸੁੱਟੋ, ਪਰ ਹਰੇਕ ਲੜਕੀ ਜਿੰਦਾ ਰਵੇ। ਪਰ ਦਾਈਆਂ ਨੇ ਰੱਬ ਦਾ ਡਰ ਮੰਨਿਆ ਅਤੇ ਨਰ ਬੱਚਿਆਂ ਨੂੰ ਵੀ ਜਿਉਣ ਦਿੱਤਾ। ਫਿਰੌਨ ਨੇ ਇਸਰਾਈਲੀ ਬੱਚਿਆਂ ਨੂੰ ਬਹੁਤ ਸਤਾਇਆ ਅਤੇ ਭਾਰੀ ਮਜ਼ਦੂਰੀ ਪਾਈ ਅਤੇ ਉਹਨਾਂ ਨੂੰ ਸਤਾਇਆ। ਉਹਨਾਂ ਦੇ ਬੱਚਿਆਂ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਅਤੇ ਉਸ ਨੂੰ ਧਰਤੀ ਉੱਤੇ ਉਹਨਾਂ ਦੇ ਵਾਧੇ ਤੇ ਕਾਬੂ ਪਾਇਆ। ਪਰਮੇਸ਼ਰ ਦੇ ਬੱਚਿਆਂ ਨੂੰ ਫਿਰੌਨ ਦੇ ਹੱਥਾਂ ਵਿੱਚੋਂ ਬਹੁਤ ਸਤਾਇਆ ਪਾਇਆ। ਉਸੇ ਤਰ੍ਹਾਂ ਸ਼ੈਤਾਨ ਸਾਨੂੰ ਪਾਪ ਦੇ ਬੰਧਨ ਵਿੱਚ ਬੰਨ੍ਹਣਾ ਚਾਹੁੰਦਾ ਹੈ ਅਤੇ ਉਸ ਦੀ ਗੁਲਾਮੀ ਦੇ ਰੂਪ ਵਿੱਚ ਇਸਤੇਮਾਲ ਕਰਦਾ ਹੈ। ਲੋਕ ਉਸ ਦੀ ਤਾਕਤ ਹੇਠਾਂ ਪਾਪ ਦਾ ਜੀਵਨ ਜਿਉਂਦੇ ਹਨ ਅਤੇ ਨਾਸ਼ ਵੱਲ ਲੈ ਜਾਂਦੇ ਹਨ। ਪਰ ਪਰਮੇਸ਼ਰ ਸਾਨੂੰ ਸ਼ੈਤਾਨ ਦੇ ਜੁੰਗਲ ਵਿੱਚੋਂ ਕੱਢ ਕੇ ਲਿਆਇਆ, ਜਿਵੇਂ ਕਿ ਉਸਨੇ ਸਖਤ ਫਿਰੌਨ ਦੇ ਹੱਥੋਂ ਇਸਰਾਈਲੀਆਂ ਨੂੰ ਛੁਡਾਇਆ ਅਤੇ ਸਾਨੂੰ ਵੀ ਵਾਅਦੇ ਵਾਲੇ ਦੇਸ਼ ਵਿੱਚ ਲੈ ਜਾਵੇਗਾ, ਉਹ ਹੈ ਸਵਰਗ। ਅਸੀਂ ਆਪਣੇ ਸਮਾਜ ਵਿੱਚ ਬਹੁਤ ਸਾਰੀਆਂ ਚੀਜ਼ਾਂ ਦੇ ਗੁਲਾਮ ਬਣ ਜਾਂਦੇ ਹਾਂ।
ਸਾਡੇ ਵਿੱਚ ਬਹੁਤ ਸਾਰੀਆਂ ਬੁਰੀਆਂ ਆਦਤਾਂ, ਇੱਛਾ ਦੇ ਸ਼ਿਕਾਰ ਹੋ ਜਾਂਦੇ ਹਾਂ, ਜਿਵੇਂ ਕਿ ਝੂਠ ਬੋਲਣਾ, ਚੋਰੀ ਕਰਨਾ, ਬੱਚਾ ਮਜ਼ਦੂਰੀ, ਸਿਗਰਟ ਅਤੇ ਸ਼ਰਾਬ ਪੀਣਾ। ਥੋੜ੍ਹੀ ਦੇਰ ਲਈ ਸੋਚੋ, ਜੇਕਰ ਤੁਸੀਂ ਇਹਨਾਂ ਵਿੱਚੋਂ ਕਿਸੇ ਵੀ ਚੀਜ਼ ਦੇ ਗੁਲਾਮ ਹੋ ਤਾਂ ਕਿਸੇ ਬੁਰੀ ਇੱਛਾ ਦੇ ਜਾਂ ਬੁਰੇ ਕੰਮ ਦੇ ਗੁਲਾਮ ਹੋ, ਤਾਂ ਤੁਸੀਂ ਜਿਵੇਂ ਹੋ ਲਗਾਤਾਰ ਇਹਦੇ ਵਿੱਚ ਖੁਸ਼ ਰਹਿ ਸਕਦੇ ਹੋ? ਤੁਸੀਂ ਆਜ਼ਾਦ ਹੋਣਾ ਚਾਹੁੰਦੇ ਹੋ? ਤੁਸੀਂ ਆਪਣੇ ਸਮਾਜ ਦੀ ਗੁਲਾਮੀ ਵਿੱਚ ਪਏ ਲੋਕਾਂ ਨੂੰ ਕੱਢਣ ਲਈ ਕੀ ਕਰੋਗੇ? ਯੀਸ਼ੂ ਤੁਹਾਨੂੰ ਬਚਾਉਣਾ ਚਾਹੁੰਦਾ ਹੈ, ਜੇਕਰ ਤੁਸੀਂ ਇਸ ਨੂੰ ਪੁਕਾਰੋ, ਜਿਵੇਂ ਇਸਰਾਈਲੀਆਂ ਨੇ ਕੀਤਾ। ਜੇਕਰ ਤੁਸੀਂ ਆਪਣੇ ਮੁਕਤੀਦਾਤਾ ਨੂੰ ਸਵੀਕਾਰ ਕਰਦੇ ਹੋ, ਤੁਹਾਡੇ ਪਾਪਾਂ ਦੀ ਗੁਲਾਮੀ ਤੋਂ ਤੁਹਾਨੂੰ ਛੁਡਾਵੇਗਾ, ਤੁਹਾਨੂੰ ਆਜ਼ਾਦ ਕਰੇਗਾ।